ਹੁਣ ਸਾਨੂੰ ਸਾਰਿਆਂ ਨੂੰ ਕਮਰ ਕੱਸੇ ਕਰਨ ਦੀ ਲੋੜ ਸਾਰੇ ਪੰਜਾਬ ਦਾ ਧਿਆਨ ਕਾਂਗਰਸ ਵੱਲ ਪੰਜਾਬ ਚੰਦ ਆ ਕਿ ਕਾਂਗਰਸ ਲੈ ਕੇ ਆਇਆ ਹੈ ਇਸ ਬਾਰਡਰ ਏਰੀਆ ਚ ਕੋਈ ਵੀ ਐਹੋ ਜਿਹਾ ਵਿਅਕਤੀ ਨਹੀਂ ਜਿਹਨੂੰ ਅੱਜ ਫਰੋਤੀ ਦੇ ਟੈਲੀਫੋਨੀਆਂ ਜਿਹਨੂੰ ਫਰੋਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤਾ ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਇਆ ਹੈ ਨੂੰ ਖੁਸ਼ੀ ਹੋਈ ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਾਰ ਚੰਗੀਤ ਰਾਮ ਦਾ ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ ਕਿ ਇਹ ਜਿਹੜਾ ਇਸ ਟਾਈਮ ਨਵਾਂ ਗੈਂਗਸਟਰਸ ਦਾ ਰਾਜ ਆਇਆ ਇਹ ਜਿਹੜੇ ਵੱਡੇ ਰਹਿਮਾਨੇ ਤੇ ਲੋਕਾਂ ਨੂੰ ਫਰੋਤੀਆਂ ਆ ਰਹੀਆਂ ਨੇ ਉਹ ਚੰਦੇ ਸਾਨੂੰ ਰਾਹਤ ਦਵਾਏ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ ਅਸੀਂ ਕਹਿੰਨੇ ਆ ਭਾਵੇਂ ਸਾਡੇ ਚੰਡੇ ਨਾਲ ਲਓ ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹਦੇ ਤਰਨਤਾਰ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨ ਵੀਰ ਸਿੰਘ ਬੁਰਜ ਨੂੰ ਇੰਡੀਆ ਨੈਸ਼ਨਲ ਕਾਂਗਰਸ ਨੂੰ ਜਿਤਾਓ ਸਰਕਾਰ ਆਂਦੇ ਹੀ ਸਾਡੀ ਟਾਪ ਪ੍ਰੀਅਰਿਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਦੀ ਹੋਏਗੀ ਸਾਡੀ ਪਹਿਲੀ ਹੁਣ ਸਾਨੂੰ ਸਾਰਿਆਂ ਨੂੰ ਕਮਰਕੱਸੇ ਕਰਨ ਦੀ ਲੋੜ ਸਾਰੇ ਪੰਜਾਬ ਦਾ ਧਿਆਨ ਕਾਂਗਰਸ ਵੱਲ ਪੰਜਾਬ ਚਾਹੁੰਦਾ ਕਿ ਕਾਂਗਰਸ ਲੈ ਕੇ ਆਏ ਕਿਉਂਕਿ ਇਸ ਮੌਜੂਦਾ ਸਰਕਾਰ 4 ਸਾਲ ਤੋਂ ਵੱਧ ਤੱਕ ਕਿਸੇ ਵੀ ਸਰਕਾਰ ਨੂੰ ਟਾਈਮ ਨਹੀਂ ਦਿੱਤਾ ਜਾ ਸਕਦਾ ਕੰਪਲੀਟ ਫੇਲਿਅਰ ਹੈ ਗਵਰਨਮੈਂਟ ਹੋਈ ਸਾਰਾ ਨਾ ਵੱਡਾ ਮੁੱਦਾ ਅੱਜ ਬਾਕੀ ਗੱਲਾਂ ਆਰਥਿਕ ਤੇ ਛੱਡੀ ਦਿਓ ਵੱਡਾ ਮੁੱਦਾ ਹੈ ਜਿਸ ਤਰ੍ਹਾਂ 15 ਸਾਲ ਅਸੀਂ ਹਾਲਾਤ ਵੇਖੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਸੀ ਉਹੀ ਹਾਲਾਤ ਇੱਕ ਵਾਰ ਫੇਰ ਪਰਤ ਕੇ ਵਾਪਸ ਆ ਗਿਆ ਸਪੈਸ਼ਲੀ ਸਾਡੀ ਜਿਹੜੀ ਪੱਟੀ ਹੈ ਬਾਰਡਰ ਦੀ 벨ਟ ਗੁਰਦਾਸ ਪਠਾਨਕੋਟੋਂ ਸ਼ੁਰੂ ਹੁੰਦੀ ਹੋਈ ਫਾਜ਼ਿਲਕਾ ਤੱਕ ਅਬੋਰ ਤੱਕ ਜਿਹੜੀ ਜਾਂਦੀ ਹੈ ਉੱਥੇ ਸਾਰੀ ਅੱਜ ਸਾਰਿਆਂ ਦਾ ਵੱਡਾ ਮਸਲਾ ਇਹ ਹੈ ਕਿ ਕਿਸੇ ਆਦਮੀ ਨੂੰ ਇਹ ਯਕੀਨ ਨਹੀਂ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋਏ ਟਾਪ ਪ੍ਰਾਇੋਰਟੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਰਹਿੰਦੇ ਹਾਂ ਸਾਰੇ ਨੂੰ ਪਹਿਲੀ ਚੀਜ਼ ਜਿਹੜੀ ਅਸੀਂ ਧਿਆਨ ਕਰਨੇ ਉਹ ਇਹ ਹੁੰਦੀ ਹੈ ਕਿ ਮੇਰਾ ਫੰਡਮੈਂਟਲ ਰਾਈਟ ਹੈ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਵੇ ਬਾਕੀ ਕਾਰੋਬਾਰ ਤੇ ਬਾਅਦ ਚ ਹੀ ਚੱਲ ਲੈਣੇ ਬਦਕਿਸਮਤੀ ਅੱਜ ਬਾਰਡਰ ਏਰੀਆ ਦੀ ਇਸ ਬਾਰਡਰ ਏਰੀਆ ਚ ਕੋਈ ਵੀ ਐਹੋ ਜਿਹਾ ਵਿਅਕਤੀ ਨਹੀਂ ਜਿਹਨੂੰ ਅੱਜ ਫਰੋਤੀ ਦੇ ਟੈਲੀਫੋਨ ਨੇ ਜਿਹਨੂੰ ਫਰੋਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇਗੇ ਮੈਂ ਅੱਜ ਇੱਥੋਂ ਇਸ ਸਟੇਜ ਉੱਤੋਂ ਇਸ ਗੱਲ ਦਾ اقرار نامہ پنجاب ਦੇ ਲੋਕਾਂ ਨਾਲ ਕਰਨਾ ਪਰਮਾਤਮਾ ਮਿਹਰ ਕਰੇ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ ਮੈਨੂੰ ਖੁਸ਼ੀ ਹੋਈ ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਨ ਨੂੰ ਚੰਗੀ ਤਰ੍ਹਾਂ ਆਉਂਦਾ ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ ਚ ਸੀ ਤਰਨਤਨ ਬਣਾਇਆ ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨ ਤਰ ਲੈ ਰਿਹਾ ਸ਼ੋਰੂਮ ਵੀ ਨੇ ਦੁਕਾਨਾਂ ਵੀ ਵਧੀਆ ਨੇ ਦੁਕਾਨਾਂ ਤੇ ਚਹਿਲ ਬਹਿਲ ਵੀ ਚੰਗੀ ਸੀ ਅੱਜ ਸਾਰੇ ਉਹ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਜਿਹੜਾ ਇਸ ਟਾਈਮ ਨਵੇਂ ਗੈਂਗਸਟਰਸ ਦਾ ਰਾਜ ਆਇਆ ਇਹ ਜਿਹੜੇ ਵੱਡੇ ਰਹਿਮਾਨੇ ਤੇ ਲੋਕਾਂ ਨੂੰ ਫਰੋਤੀਆਂ ਆ ਰਹੀਆਂ ਨੇ ਉਹ ਚੰਦੇ ਸਾਨੂੰ ਰਾਹਤ ਦਵਾਈ ਦੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ ਅੱਜ ਵਿਸ਼ੇਸ਼ ਤੌਰ ਤਰਨਤਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ ਅਸੀਂ ਕਹਿੰਨੇ ਆਂ ਭਾਵੇਂ ਸਾਡੇ ਚੰਡੇ ਨਾਲ ਲਓ ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹਦੇ ਬਟ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆ ਜਿਹੜੀ ਵੋਟ ਹੈ ਇਸ ਟਾਈਮ ਤਰਨਤਨ ਅਸੈਂਬਲੀ ਹਲਕੇ ਦੀ ਇਨੇ ਆਂਦੀ 2017 27 ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂ ਬਣਨੀ ਉਹਦਾ ਰਸਤਾ ਵਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਕੱਲਣਾ ਚਾਹਨੇ ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ ਤੁਹਾਨੂੰ ਹੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ ਉਨੇ ਵਾਸਤੇ ਹੋ ਜਗਾ ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ ਹੈ ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਸਾਰਿਆਂ ਨੂੰ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ ਉਸ ਤੋਂ ਬਾਅਦ ਨਾਲਦੇ ਜ਼ਿਲ੍ਹੇ ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਬੀਰ ਸਿੰਘ ਬੁਰਜ ਨੂੰ ਤਿੰਡੇ ਨੈਸ਼ਨਲ ਕਾਂਗਰਸ ਨੂੰ ਜਿਤਾਓ ਸਰਕਾਰ ਆਂਦੇ ਹੀ ਸਾਡੀ ਟਾਪ ਪ੍ਰਾਇੋਰਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ ਸਾਡੀ ਪਹਿਲੀ वचन ਬੱਤ ਤੁਹਾਡੇ ਨਾਲ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ ਮੇਰੇ ਵੀਰ ਜੋਸ਼ੀ ਸਾਹਿਬ ਜਦਾ ਜ਼ਿਕਰ ਕਰਦੇ ਸੀ ਜਿੱਥੇ ਉਹਨਾਂ ਦੇ ਪਰਿਵਾਰ ਨੇ ਬਹੁਤ ਸਾਰੇ ਇਸ ਕਿਸਮ ਦੇ ਇਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਖੰਡਤਾ ਵਾਸ ਮੇਰੇ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ ਫੇਰ ਟਾਈਮ ਆਇਆ ਆਪਾਂ ਸਿਆਣੇ ਬਣੀਏ ਆਪਾਂ ਸੂਝਵਾਨ ਬਣੀਏ ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ਜ਼ਰੀਏ ਫੈਸਲਾ ਕਰਨ ਦਾ ਫੈਸਲਾ ਕਰੋ ਤੜੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਅਮਨ ਤੇ ਸ਼ਾਂਤੀ ਬਹਾਲ ਕਰਾਂਗੇ ਚਿਹਰਿਆਂ ਤੇ ਰੌਣਕਾ ਲੈ ਕੇ ਆਵਾਂਗੇ ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪੈਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਨਹੀਂ ਪਹੁੰਚੇ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਾਂਗਰਸ ਪਾਰਟੀ ਦੀ ਬਹੁਤ ਇਸ ਤੋਂ ਗਾਹ ਦੀ ਸੋਚ ਵੀ ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡਲੌਕ ਪੀਰੀਆ ਜਿਹੜਾ ਇੱਕ ਪਾਲਿਸੀ ਦੇ ਮੁਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ ਜਿਹੜੀ ਬੰਦਰਗਾਹਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਹਾਂ ਨੇ ਗੁਜਰਾਤ ਦੀਆਂ ਬੰਦਰਗਾਹਾਂ ਨੇ ਬਾਹਰ ਦੀਆਂ ਬੰਦਰਗਾਹਾਂ ਦੀ ਇੱਕ ਇੱਕ ਬਹੁਤ ਵੱਡੀ ਇੱਕ ਲੋਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ ਜਿੱਦ ਦਿਨ ਸੁੱਕੀ ਬੰਦਰਗਾਹ ਚੱਲ ਗਈ ਮੇਰੇ ਵੀਰੋ ਗੱਲ ਸੁਣ ਲੋ ਰਾਜਪੁਰੇ ਤੋਂ ਅੰਮ੍ਰਿਤਸਰ ਸਾਰੇ ਨੂੰ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ ਸਾਰੇ ਟਰੇਡਿੰਗ ਹਾਊਸਸ ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ ਉਹ ਇੱਥੇ ਆ ਕੇ ਬੈਠੇ ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ ਯੂਰਪ ਦੇ ਨਾਲ ਇਹ ਬਾਰਡਰ ਖੋਲ ਲੈ ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ 50 ਰੁਪਏ ਕਿਲੋ ਹੈ ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ 500 ਤੋਂ 1000 ਰੁਪਏ ਕਿਲੋ ਵੇਚਣਾ ਜਿਹੜੀ ਸਬਜ਼ੀ ਇੱਥੇ 50 ਰੁਪਏ ਕਿਲੋ ਅਸੀਂ ਮਾਰਕੀਟ ਦੇਨੇ ਆ ਜਿੱਦਣ ਯੂਰਪੀਅਨ ਬਾਰਡਰ ਖੁੱਲਾ ਸਾਨੂੰ 350 ਤੋਂ 400 ਰੁਪਏ ਕਿਲੋ ਵਿਕਣਾ ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ 28 ਕਿਸਮ ਦੀ ਬਰੈਡ ਬਣਦੀ ਹੈ ਸਾਡੇ ਦੁੱਧ ਚੋਂ 42 ਕਿਸਮ ਦਾ ਚੀਜ਼ ਬੰਦਾ ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ ਸਾਡੇ ਇਸ ਏਰੀਆ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ ਪੰਜਾਬ ਜਦੋਂ ਇੱਕ ਨੰਬਰ ਦਾ ਸੂਬਾ ਸੀ ਉਹ ਵੀ ਇਸ ਏਰੀਆ ਦਾ ਮਰਦਾ ਮੁਜਾਹਿਦ ਸਰ ਪ੍ਰਤਾਪ ਸਿੰਘ ਕੈਰੋਂਦੀ ਦੇਨ ਸੀ 1980 ਤੱਕ ਮੇਰੇ ਭਰਾਓ ਪੰਜਾਬ ਇੱਕ ਨੰਬਰ ਦਾ ਸੂਬਾ ਸੀ 15 ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ ਅੱਜ ਅਸੀਂ 18ਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਿਆ ਬਿਮਾਰੂ ਸੂਬਾ ਜਿੰਦਾਂ ਤੱਕ ਇਹ ਸਾਡੇ ਸਤੋਜ ਵਾਲੇ ਮਹਾਰਾਜ ਸਾਹਿਬ ਨੇ ਜਾਣਾ ਮੇਰੇ ਵੀਰੋ ਇਧਰ ਧਿਆਨ ਕਰੋ ਜਿੱਦਣ ਸਤਾਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣੇ ਉਹ ਦਿਨ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਗਿਆ ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ ਮੇਰੇ ਭਰਾਓ ਨੌਕਰੀਆਂ ਵੀ ਤੁਸੀਂ ਵੇਖਦੇ ਹੋ ਇਹਦੇ ਚ 80% ਦੀਆਂ ਨੌਕਰੀਆਂ ਮੈਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਕਈ ਵਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ ਜਿੰਨੀਆਂ ਤੁਸੀਂ ਕਹਿੰਦੇ ਹੋ ਨੌਕਰੀਆਂ ਦਿੱਤੀਆਂ ਨੇ ਕੋ 40000 45000 ਜਿਹੜਾ ਤੁਸੀਂ ਕਫਰ ਤੋਲੇ ਆ ਇੱਕ ਵਾਈਟ ਪੇਪਰ ਜਾਰੀ ਕਰੋ ਬੰਦੇ ਦਾ ਨਾਂ ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ ਕਿਹੜੇ ਮਹਿਕਮੇ ਚ ਕਿਹੜੀ ਨੌਕਰੀ ਉਹਨੂੰ ਮਿਲੀ ਹੈ ਇਹਦਾ ਕਾਗਜ਼ ਜਾਰੀ ਕਰੋ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਮੈਂ ਤਾਂ ਉਹ ਦੱਸਣਾ ਚਾਹੁੰਦਾ ਕਫਰ ਤੋਲ ਰਹੇ ਨੇ ਝੂਠ ਬੋਲ ਰਹੇ ਨੇ ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲਜੀ ਮੇਨਾ ਕੀ ਹੋਇਸ جواب نہیں دے سکیا ਜਦੋਂ ਸਿੱਧਾ ਇਲزام ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਵਿਭਾਗ ਵਿੱਚ ਚੱਲਦਾ ਕੀ ਦੇ ਜਵਾਬ ਇਹਦਾ ਦੇ ਨਹੀਂ ਸੀ ਚੱਕਿਆ ਆ ਤੁਹਾਡਾ ਗਰਗ ਜਿਹੜਾ ਜਿਹਨੇ ਸਾਰਾ ਪੰਜਾਬ ਡਬੋ ਦਿੱਤਾ ਭੱਜ ਗਿਆ ਸੀ ਮੈਦਾਨ ਛੱਡ ਤੋ ਮੇਰੇ ਵੀਰੋ ਮੇਰੀ ਗੁਜ਼ਾਰਿਸ਼ ਇਹ ਨਹੀਂ ਹੈ ਕਾਂਗਰਸ ਹੀ ਜਿਹੜਾ ਸਹੀ ਮੈਨੇਜ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ ਚੋਨੀ ਸਾਹਿਬ ਜੇ ਅਮਨ ਤੇ ਸ਼ਾਂਤੀ ਲੈ ਕੇ ਆਣੀ ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ ਜਿਸ ਕਿਸਮ ਦੇ ਕੈਂਡੀਡੇਟ ਦੂਸੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ ਜੇ ਉਹ ਕਦੇ ਅਸੈਂਬਲੀ 'ਚ ਪਹੁੰਚ ਕੇ ਕਦੀ ਅੰਦਾਜ਼ਾ ਲਾਓਗੇ ਇੱਥੇ ਪੜੇਗਾ ਕੀ ਤੇ ਮੇਰਾ ਖਾਲ ਸਪੀਕਰ ਸਾਹਿਬ ਤੇ